ਜਿਹੜਾ ਪੰਜਾਬ ਹੈ ਉਹ ਐਡੀ ਖੂਬਸੂਰਤ ਥਾਂ ਹੈ ਨਾ, ਉਹਦੇ 'ਚ ਕਿੰਨੇ ਸਾਰੇ ਲਹਿਜੇ ਨੇ ਬੋਲੀ ਦੇ।
ਹੂੰ
ਫੀਮੇਲ, ਵੂਮਨ, ਇੱਥੇ ਸਾਡੇ ਪੰਜਾਬੀ ਦੇ ਬੀਬੀ, ਟੀਵੀ, ਔਰਤ ਐਡੇ ਸਾਰੇ ਤਾਂ ਹੈਗੇ।
ਹੂੰ
ਕਿਉਂ ਅਸੀਂ ਸੋਚਦੇ ਹਾਂ ਕਿ ਚਲੋ ਹਿੰਦੀ ਉੱਚੀ ਹੈ, ਅੰਗਰੇਜ਼ੀ ਉੱਚੀ ਹੈ, ਸਾਡੀ ਤਾਂ ਐਵੇਂ ਹੀ ਹੈ। ਚਿੜੀ ਨੇ ਪਿੱਪਲ ਨੂੰ ਕਿਹਾ, ਪਿੱਪਲਾ ਪਿੱਪਲਾ ਦਾਣਾ ਦੇ।
ਹੂੰ
ਪਿੱਪਲ ਬੋਲਿਆ, ਮੈਂ ਨਹੀਂ ਦਿੰਦਾ।
ਕੀ ਹਾਲ ਹੈ ਜੈ, ਕਮਾਲ।
ਹੁਣ ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।
ਹੂੰ ਲਿਵ, ਆਹ ਤਾਂ ਕਹਾਣੀ ਤਾਂ ਸ- ਪੜ੍ਹਦੇ ਆ ਕੋਈ ਵੀ, ਪਰ ਇਹ ਤਰੀਕਾ ਬਹੁਤ ਕਮਾਲ ਸੀ ਨਿਆਣਿਆਂ ਵਾਲਾ।
ਧੰਨਵਾਦ ਜੀ ਬਹੁਤ ਬਹੁਤ।
ਇਹ ਫਿਰ ਕਿਹਨੇ, ਮਾਂ ਜੀ ਨੇ ਸਿਖਾਇਆ?
ਸਿਖਾਇਆ, ਸਿੱਖਣਾ ਹੀ ਪਿਆ। ਭੌਂਕਦਾ ਕਾਲਾ ਕੁੱਤਾ ਬਾਂਗਦਾ ਸੁਨਹਿਰੀ ਕੁੱਕੜ ਮਿਆਂਕਦੀ ਚਿੱਟੀ ਬਿੱਲੀ ਚੂੰਕਦੀ ਨੀਲੀ ਚਿੜੀ ਗੁੰਜਾਰਦਾ ਪੀਲਾ ਭੌਰ ਟਰਟਰਾਉਂਦਾ ਹਰਾ ਡੱਡੂ ਹੱਸਦੇ ਖੇਡਦੇ ਬਾਹਰ ਨਿਕਲ ਆਏ ਅਤੇ ਗਾਉਣ ਲੱਗੇ, ਜਿੰਨਾ ਲੋੜੇ ਓਨਾ ਖਾ, ਲਾਲਚ ਦਾ ਹੈ ਅੰਤ ਬੁਰਾ। ਜਿੰਨਾ ਲੋੜੇ ਓਨਾ ਖਾ, ਲਾਲਚ ਦਾ ਹੈ ਅੰਤ ਬੁਰਾ।
ਤੈਨੂੰ ਸਾਰਾ ਕੁਝ ਛੱਡ ਕੇ ਨਾ ਪੰਜਾਬ 'ਚ ਪੰਜਾਬੀ ਪੜ੍ਹਾਉਣ ਦਾ ਮਾਸਟਰ ਲੱਗਣਾ ਚਾਹੀਦਾ ਹੈ।
ਹਾਂ, ਪੰਜਾਬ ਵੀ ਬੜਾ ਸੋਹਣਾ ਜੀ।
ਤਰੀਕਾ ਬਹੁਤ ਕਮਾਲ ਹੈ।
ਚਲੋ ਆਹ ਵੱਖਰੀ ਗੱਲ ਹੈ ਕਿ ਪੰਜਾਬੀ ਜੇ ਤੁਸੀਂ ਜੰਮਦੇ ਪਲਦਿਆਂ ਨਹੀਂ ਬੋਲੇ, ਹੈ ਨਾ, ਤੇ ਤੁਸੀਂ ਮਤਲਬ ਕਿ ਬਾਹਰੋਂ ਆਏ ਹੋ, ਪੰਜਾਬ ਦੇ ਨਹੀਂ ਹੈਗੇ, ਉਹ ਵੱਖਰੀ ਗੱਲ ਹੈ।
ਹੂੰ
ਪਰ ਜੇ ਤੁਸੀਂ ਇੱਥੇ ਜੰਮੇ ਪਲੇ ਹੈਗੇ ਹੋ ਤੇ ਆਪਣੇ ਬੱਚਿਆਂ ਨਾਲ ਵੀ ਹਿੰਦੀ ਅੰਗਰੇਜ਼ੀ ਵਿੱਚ ਗੱਲਾਂ ਕਰੀ ਜਾਂਦੇ ਹੋ, ਹ- ਅੰਗਰੇਜ਼ੀ ਦਾ ਜ਼ੋਰ ਪਾਈ ਜਾਂਦੇ ਹੋ, ਤੇ ਤੁਸੀਂ ਕਿੱਦਾਂ ਦੇ ਪੰਜਾਬੀ ਹੋਏ?
ਲੈ ਵੀ ਪੰਜਾਬੀ ਕੀ ਬਾਤ ਚੱਲਦੀ ਰਹਾ ਤੇ ਸਦਾ ਰੌਲਾ ਪੈਂਦਾ ਰਹਾ ਕਿ ਪੰਜਾਬੀ ਯਾਰ ਨਿਆਣੇ ਨੂੰ ਕਿਸ ਤਰ੍ਹਾਂ ਸਿਖਾਈ ਜਾਵੇ, ਨਿਆਣੇ ਅੰਗਰੇਜ਼ੀ ਸਕੂਲ ਮ ਲਾਏ ਵੇ, ਬਲੈਤੀ ਸਕੂਲ ਕੇ ਵਿੱਚ ਲਾਏ ਵੇ, ਹੈ ਨੀ। ਮੈਂ ਤਾਂ ਹੋਰ ਸ਼ਬਦ ਵਰਤੇ ਕਰਾਂ ਵੀ ਬੁੱਚੜਖਾਨੇ ਕੇ ਵਿੱਚ ਲਾਏ ਵੇ ਹੈ, ਕਿਉਂਕਿ ਉਹ ਕਹਿ ਰਿਹਾ ਵੀ ਪੰਜਾਬੀ ਨਹੀਂ ਬੋਲਣੀ। ਅੱਜ ਇੱਕ ਬੱਚੀ ਹੈ ਮੇਰੀ ਗੱਲ ਤੇ ਤੇਰਾਂ ਸਾਲ ਕੀ ਬੱਚੀ ਕੀ ਉਮਰ ਹੈ ਤੇ ਅਮਰੀਕਾ ਮੈਂ ਜੰਮੀ ਪਲੀ ਹੈ ਤੇ ਅੱਜ ਕੱਲ੍ਹ ਕੈਨੇਡਾ ਮੈਂ ਰਹਿ ਰਹੀ ਹੈ। ਥੋੜ੍ਹੇ ਦਿਨ ਪਹਿਲਾਂ ਆਪਾਂ ਨੇ ਬਾਤਾਂ ਸੁਣੀਆਂ ਦੀ ਭੈਣ gurmeet Kaur ਤੇ ਉਹਨਾਂ ਦੀ ਕੁੜੀ ਹੈ Liv kaur. ਤੇ ਹੋਰ ਕਮਾਲ ਹੈ ਵੀ ਛੇ ਫੁੱਟ ਦੇ ਬਸ ਇੱਕ ਅੱਧਾ ਇੰਚ ਘੱਟ ਹੈ ਗੁੱਡੀ। ਤੇ ਅੱਜ ਇਸ ਗੁੱਡੀ ਤੇ ਜਾਣਗੇ ਬਹੁਤ ਕਮਾਲ ਦੀਆਂ ਪੰਜਾਬੀ ਦੀਆਂ ਬਾਤਾਂ। ਠੀਕ ਹੈ ਜੀ। Liv kaur ਬੁੱਗੇ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਪਹਿਲਾਂ ਮੈਂ ਨਾ ਆਪਣੇ ਲਹਿਜੇ ਦੇ ਵਿੱਚ ਬੋਲਿਆ, ਪੁਆਧ ਵਾਲਾ, ਪੁਆਧ ਵਾਲਾ ਪਤਾ ਹੀ ਨਾ।
ਜੀ। ਹਾਂਜੀ ਹਾਂਜੀ ਜੀ।
ਅੱਛਾ, ਤੂੰ ਹੁਣ ਐ ਦੱਸ, ਤੂੰ ਹੁਣ ਕਿਹੜੀ ਕਲਾਸ 'ਚ ਪੜ੍ਹਦੀ ਹੈ?
ਮੈਂ ਹੁਣ ਅੱਠਵੀਂ ਕਰ ਲਈ ਤੇ ਹੁਣ ਨੌਵੀਂ ਜਾ ਰਹੀ ਹਾਂ ਜੀ।
ਅੱਛਾ, ਜਿਹੜੇ ਤੂੰ ਮਤਲਬ ਕਿ ਪੁੱਤ ਬਾਹਰ ਪੈਦਾ ਹੋਈ ਹੈ ਨੀ, ਅਮਰੀਕਾ 'ਚ, ਕੈਨੇਡਾ 'ਚ, ਉੱਥੇ ਤਾਂ ਸਾਰੇ ਅੰਗਰੇਜ਼ੀ ਹੈ ਨੀ, ਤੂੰ ਥੋੜ੍ਹੀ ਜਿਹੀ ਸਾਨੂੰ ਕਹਾਣੀ ਸੁਣਾ ਵੀ ਤੈਨੂੰ ਪੰਜਾਬੀ ਕਿਵੇਂ ਆਈ?
ਹੂੰ। ਮੈਨੂੰ ਪੰਜਾਬੀ ਕਿਵੇਂ ਆਈ? ਮੈਨੂੰ ਆਹ ਕਹਾਣੀ ਸੁਣਾਉਣੀ ਚਾਹੀ ਸੁਣਾਉਣੀ ਚਾਹੀਦੀ ਹੈ ਕਿ ਮੈਨੂੰ ਅੰਗਰੇਜ਼ੀ ਕਿੱਦਾਂ ਆਈ, ਕਿਉਂਕਿ ਪੰਜਾਬੀ ਤਾਂ ਜੰਮਦਿਆਂ ਹੀ ਮਾਂ ਜੀ ਹੋਰਾਂ ਨੇ, ਮਤਲਬ ਕਿ ਮ- ਮੰਮੀ ਜੀ ਨੇ, ਉਹਨਾਂ ਨੇ ਸਿਖਾਤੀ ਸੀ।
ਅੱਛਾ।
ਤੇ ਕਿਉਂਕਿ ਅੰਗਰੇਜ਼ੀ ਦਾ ਇੱਕ ਲਫ਼ਜ਼ ਮੈਨੂੰ ਨਹੀਂ ਸੀ ਆਉਂਦਾ ਜ- ਜਦ ਤੱਕ ਮੈਂ ਸਕੂਲ ਨਹੀਂ ਸੀ ਗਈ।
ਅੱਛਾ।
ਤੇ ਕਿਉਂਕਿ ਉੱਥੇ ਘ- ਘਰ ਵਿੱਚ ਤਾਂ ਸਿਰਫ ਮਾਂ ਜੀ ਹੋਰਾਂ ਨਾਲ ਅਸੀਂ ਤਾਂ ਬਸ ਪੰਜਾਬੀ ਬੋਲਦੇ ਘਰੇ, ਅਹ, ਬੋਲਦੇ ਹਾਂ ਅਜੇ ਵੀ, ਹੈ ਨਾ। ਤੇ ਮੈਨੂੰ ਪੰਜਾਬੀ ਕਿੱਦਾਂ ਆਈ? ਇਹਨਾਂ ਨਾਲ ਕਹਿੰਦੀ ਹੁੰਦੀ ਆ, ਇਹਨਾਂ ਨਾਲ ਇਹਨਾਂ ਨਾਲ ਇੱਕ ਘਰ ਇੱਕ ਛੱਤ ਥੱਲੇ ਰਹਿ ਕੇ ਪੰਜਾਬੀ ਨਾ ਬੋਲਣਾ, ਸਮਝ ਲਓ ਆਪਣੇ ਆਪ ਆਪਣੇ ਆਪ ਦਾ ਕਤਲ ਹੀ ਕਰਨਾ ਮੰਨ ਲਓ। ਤੇ ਬਸ
ਅੱਛਾ, ਇੱਕ ਹੋਰ ਵੀ ਹੈ, ਤੂੰ ਹੁਣ ਇੱਥੇ ਆਉਂਦੀ ਰਹਿੰਦੀ ਹੈ ਨੀ, ਪੰਜਾਬ 'ਚ ਵੀ ਆਈ ਹੈ, ਤੇ ਇੱਥੇ ਤਾਂ ਬੰਦੇ, ਇੱਥੇ ਸਾਰੇ ਬੰਦੇ ਦੇਖੇ ਹੋਣੇ ਉਹ ਹਿੰਦੀ ਅੰਗਰੇਜ਼ੀ ਬੋਲਣ ਲੱਗੇ ਹੋਏ।
ਉਹ ਉਹ ਵੇਖ ਕੇ ਮੈਨੂੰ ਨਾ ਬੜਾ ਦੁੱਖ ਹੁੰਦਾ ਹੈ। ਚਲੋ ਆਹ ਵੱਖਰੀ ਗੱਲ ਹੈ ਕਿ ਪੰਜਾਬੀ ਜੇ ਤੁਸੀਂ ਜੰਮਦੇ ਪਲਦਿਆਂ ਨਹੀਂ ਬੋਲੇ, ਹੈ ਨਾ, ਤੇ ਤੁਸੀਂ ਮਤਲਬ ਕਿ ਬਾਹਰੋਂ ਆਏ ਹੋ, ਪੰਜਾਬ ਦੇ ਨਹੀਂ ਹੈਗੇ, ਉਹ ਵੱਖਰੀ ਗੱਲ ਹੈ।
ਹੂੰ
ਪਰ ਜੇ ਤੁਸੀਂ ਇੱਥੇ ਜੰਮੇ ਪਲੇ ਹੈਗੇ ਹੋ ਤੇ ਤੁਸੀਂ ਆਪ ਤੁਸੀਂ ਆਪ ਵੀ ਆਪਣੇ ਪਰਿਵਾਰ ਨਾਲ ਵੀ ਤੇ ਆਪਣੇ ਬੱਚਿਆਂ ਨਾਲ ਵੀ ਹਿੰਦੀ ਅੰਗਰੇਜ਼ੀ ਵਿੱਚ ਗੱਲਾਂ ਕਰੀ ਜਾਂਦੇ ਹੋ, ਹ- ਅੰਗਰੇਜ਼ੀ ਦਾ ਜ਼ੋਰ ਪਾਈ ਜਾਂਦੇ ਹੋ, ਤੇ ਤੁਸੀਂ ਕਿੱਦਾਂ ਦੇ ਪੰਜਾਬੀ ਹੋਏ? ਕਿਉਂਕਿ ਪੰਜਾਬ ਕਿ ਜਿਹੜਾ ਪੰਜਾਬ ਹੈ ਉਹ ਐਡੀ ਖੂਬਸੂਰਤ ਥਾਂ ਹੈ ਨਾ, ਉਹਦੇ 'ਚ ਕਿੰਨੇ ਸਾਰੇ ਲਹਿਜੇ ਨੇ ਬੋਲੀ ਦੇ।
ਹੂੰ
ਹੁਣ ਅੰਗਰੇਜ਼ੀ, ਮਤਲਬ ਕਿ ਅੰਗਰੇਜ਼ੀ ਦਾ ਲਫ਼ਜ਼ ਹੋਇਆ ਅਮ ਫੀਮੇਲ, ਵੂਮਨ, ਇੱਥੇ ਸਾਡੇ ਪੰਜਾਬੀ ਦੇ ਬੀਬੀ, ਟੀਵੀ, ਔਰਤ, ਐਡੇ ਸਾਰੇ ਤਾਂ ਹੈਗੇ।
ਹੂੰ ਹੂੰ
ਤੇ ਅਸੀਂ ਆਪਣੀ ਮਾਂ ਬੋਲੀ ਨੂੰ ਕਿਉਂ ਛੱਡ ਅਹ ਕਿਉਂ ਛੱਡਦੇ? ਕਿਉਂ ਅਸੀਂ ਸੋਚਦੇ ਹਾਂ ਕਿ ਚਲੋ ਹਿੰਦੀ ਉੱਚੀ ਹੈ, ਅੰਗਰੇਜ਼ੀ ਉੱਚੀ ਹੈ, ਸਾਡੀ ਤਾਂ ਐਵੇਂ ਹੀ ਹੈ? ਕਿਉਂ ਇੱਦਾਂ ਅਸੀਂ ਸੋਚਦੇ ਹਾਂ?
ਸਾਡੇ ਬਹੁਤ ਜ਼ਿਆਦਾ। ਅੱਛਾ, ਤੂੰ ਮਤਲਬ ਕਿ ਫਿਰ ਬਾਣੀ ਨਾਲ ਵੀ ਜੁੜੀ ਹੈ ਨੀ, ਤੁਹਾਡੇ ਮਾਂ ਜੀ ਜਿਹੜੇ ਹੈਗੇ ਆ ਬਾਣੀ ਤੁਹਾਨੂੰ ਪੜ੍ਹਾਉਂਦੇ ਰਹੇ?
ਹਾਂਜੀ ਹਾਂਜੀ ਜੀ।
ਬਾ ਹੂੰ
ਹਾਂਜੀ, ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਕਿ ਹੈ ਨਾ ਕਿ ਗੁਰੂ ਸਾਹਿਬਾਨਾਂ ਅਹ, ਗੁਰੂ ਸਾਹਿਬਾਨਾਂ ਨਾਲ ਜੁ- ਜੁੜੀਏ, ਪਰਮਾਤਮਾ ਨਾਲ ਜੁੜੀਏ, ਹੈ ਨਾ, ਕਿਉਂਕਿ ਸ- ਸਾ ਜੇ ਕਿਉਂਕਿ ਅਸੀਂ ਪੰਜਾਬੀ ਪਰਿਵਾਰ 'ਚ ਜੰਮੇ ਹਾਂ ਨਾ, ਤੇ ਅਸੀਂ ਸਾਨੂੰ ਪੰਜਾਬੀ ਰੱਬ ਸਬੱਬੀ ਆਉਂਦੀ ਹੈ, ਤੇ ਜੇ ਸਾਨੂੰ ਗੁਰਮੁਖੀ ਵੀ ਪੜ੍ਹਨੀ ਆ ਆਉਂਦੀ ਹੈ ਤੇ ਅਸੀਂ ਪਰਮਾਤਮਾ ਨਾਲ, ਗੁਰਬਾਣੀ ਨਾਲ ਕਿਉਂ ਨਹੀਂ ਜੁੜੀਏ?
ਹੂੰ ਪੜ੍ਹਨਾ ਵੀ ਆਉਂਦਾ ਤੁਹਾਨੂੰ ਪੰਜਾਬੀ?
ਜੀ।
ਆਹ ਚਿੜੀ ਤੇ ਪਿੱਪਲ 'ਚ ਦੇਖੋ, ਕਈ ਬੰਦੇ ਲੱਗੇ ਨਾ ਵੀ ਤਾਂ ਐਵੇਂ ਕਿਤੇ ਊਈਂ ਨਾ ਸੁਣਾ ਰਹੇ ਹੋਵੇ।
ਇੱਕ ਕਹਾਣੀ ਮੈਂ ਸੁਣਾ ਸੁਣਾ ਚਲੋ ਜੀ, ਚਿੜੀ ਤੇ ਪਿੱਪਲ।
ਹਾਂ, ਕਹਾਣੀ ਆ ਜੇ ਕਹਾਣੀ। ਹੂੰ।
ਇੱਕ ਸੀ ਚਿੜੀ। ਇੱਕ ਦਿਨ ਉਹਨੂੰ ਬਹੁਤ ਭੁੱਖ ਲੱਗੀ ਸੀ। ਉਹਨੂੰ ਇੱਕ ਦਾਣਾ ਲੱਭਿਆ। ਉਹ ਪਿੱਪਲ ਦੇ ਰੁੱਖ ਉੱਤੇ ਬੈਠ ਕੇ ਦਾਣਾ ਖਾਣ ਲੱਗੀ। ਦਾਣਾ ਪਿੱਪਲ ਦੀ ਖੁੱਡ ਵਿੱਚ ਡਿੱਗ ਪਿਆ।
ਹੂੰ।
ਚਿੜੀ ਨੇ ਪਿੱਪਲ ਨੂੰ ਕਿਹਾ, ਪਿੱਪਲਾ ਪਿੱਪਲਾ, ਦਾਣਾ ਦੇ।
ਹੂੰ।
ਪਿੱਪਲ ਬੋਲਿਆ, ਮੈਂ ਨਹੀਂ ਦਿੰਦਾ।
ਕੀ ਹਾਲ ਹੈ ਜੇ, ਕਮਾਲ।
ਹੁਣ ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ?
ਹੂੰ।
ਠੰਡਾ ਪਾਣੀ ਪੀ ਮਰੇ।
ਹੂੰ, ਆ ਤਾਂ ਕਮਾਲ ਕਰਤੇ ਬਈ, ਕਮਾਲ।
ਫੇਰ ਚਿੜੀ ਅੱਗ ਕੋਲ ਗਈ। ਉਹਨੇ ਅੱਗ ਨੂੰ ਕਿਹਾ, ਅੱਗੇ ਅੱਗੇ ਪਿੱਪਲ ਨੂੰ ਸਾੜ ਦੇ। ਅੱਗ ਨੇ ਕਿਹਾ, ਮੈਂ ਨਹੀਂ ਸਾੜਦੀ।
ਹੂੰ।
ਹੁਣ ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ।
ਠੰਡਾ ਪਾਣੀ ਪੀ ਮਰੇ।
ਫੇਰ ਚਿੜੀ ਪਾਣੀ ਕੋਲ ਗਈ। ਉਹਨੇ ਪਾਣੀ ਨੂੰ ਕਿਹਾ, ਪਾਣੀਆ ਪਾਣੀਆ, ਅੱਗ ਬੁਝਾ ਦੇ।
ਹੂੰ।
ਪਾਣੀ ਨੇ ਕਿਹਾ, ਮੈਂ ਨਹੀਂ ਬੁਝਾਉਂਦਾ।
<laughs>
ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ।
ਕਿਆ ਬਾਤ।
ਹੁਣ ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ।
ਹੂੰ।
ਫੇਰ ਚਿੜੀ ਹਾਥੀ ਕੋਲ ਗਈ। ਉਹਨੇ ਹਾਥੀ ਨੂੰ ਕਿਹਾ, ਹਾਥੀਆ ਹਾਥੀਆ, ਪਾਣੀ ਪੀ ਜਾ। ਹਾਥੀ ਨੇ ਕਿਹਾ, ਮੈਂ ਨਹੀਂ ਪੀਂਦਾ। ਹੁਣ ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਫੇਰ ਚਿੜੀ ਰੱਸੇ ਕੋਲ ਗਈ। ਉਹਨੇ ਰੱਸੇ ਨੂੰ ਕਿਹਾ, ਰੱਸਿਆ ਰੱਸਿਆ, ਹਾਥੀ ਬੰਨ੍ਹ ਦੇ।
ਹੂੰ।
ਰੱਸੇ ਨੇ ਕਿਹਾ, ਮੈਂ ਨਹੀਂ ਬੰਨ੍ਹਦਾ। ਰੱਸਾ ਹਾਥੀ ਬੰਨ੍ਹੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਹੁਣ ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਫਿਰ ਚਿੜੀ ਗਈ ਚੂਹੇ ਕੋਲ। ਉਹਨੇ ਚੂਹੇ ਨੂੰ ਕਿਹਾ, ਚੂਹਿਆ ਚੂਹਿਆ, ਰੱਸਾ ਕੁਤਰ ਦੇ।
ਹੂੰ।
ਚੂਹੇ ਨੇ ਕਿਹਾ, ਮੈਂ ਨਹੀਂ ਕੁਤਰਦਾ। ਹੁਣ ਚੂਹਾ ਰੱਸਾ ਕੁਤਰੇ ਨਾ, ਰੱਸਾ ਹਾਥੀ ਬੰਨੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਤੇ ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ।
ਠੰਡਾ ਪਾਣੀ ਪੀ ਮਰੇ।
ਫਿਰ ਚਿੜੀ ਗਈ ਬਿੱਲੀ ਕੋਲ। ਉਹਨੇ ਬਿੱਲੀ ਨੂੰ ਕਿਹਾ, ਬਿੱਲੀਏ ਬਿੱਲੀਏ, ਚੂਹੇ ਨੂੰ ਖਾ ਜਾ। ਬਿੱਲੀ ਭੁੱਖੀ ਸੀ, ਉਹ ਮੰਨ ਗਈ। ਫਿਰ ਬਿੱਲੀ ਚੂਹੇ ਨੂੰ ਖਾਣ ਲੱਗੀ, ਚੂਹਾ ਰੱਸਾ ਕੁਤਰਨ ਲੱਗਾ, ਰੱਸਾ ਹਾਥੀ ਬੰਨਣ ਲੱਗਾ, ਹਾਥੀ ਪਾਣੀ ਪੀਣ ਲੱਗਾ, ਪਾਣੀ ਅੱਗ ਬੁਝਾਉਣ ਲੱਗਾ, ਅੱਗ ਪਿੱਪਲ ਨੂੰ ਸਾੜਨ ਲੱਗੀ ਤੇ ਪਿੱਪਲ ਨੇ ਦਾਣਾ ਦੇ ਦਿੱਤਾ। ਹੁਣ ਚਿੜੀ ਸਿਆਣੀ ਕੀ ਕਰੇ? ਖੁਸ਼ੀ ਖੁਸ਼ੀ ਆਪਣਾ ਢਿੱਡ ਭਰੇ ਭਰੇ। ਹੁਣ ਚਿੜੀ ਸਿਆਣੀ ਕੀ ਕਰੇ? ਖੁਸ਼ੀ ਖੁਸ਼ੀ ਆਪਣਾ ਢਿੱਡ ਭਰੇ।
ਕਮਾਲ ਆ ਬਈ, ਕਮਾਲ ਲੈ ਜਾ ਬਈ। ਲਿਵ, ਆਹ ਤਾਂ ਕਹਾਣੀ ਤਾਂ ਪੜ੍ਹਦੇ ਆ ਕੋਈ ਵੀ, ਪਰ ਇਹ ਤਰੀਕਾ ਬਹੁਤ ਕਮਾਲ ਸੀ ਨਿਆਣਿਆਂ ਵਾਲਾ।
ਧੰਨਵਾਦ ਜੀ ਬਹੁਤ ਬਹੁਤ।
ਇਹ ਫਿਰ ਕਿਹਨੇ, ਮਾਂ ਜੀ ਨੇ ਸਿਖਾਇਆ?
ਸਿਖਾਇਆ, ਸਿੱਖਣਾ ਹੀ ਪਿਆ। ਜਦ ਇਹ ਲਿਖ ਰਹੇ ਸੀ, ਅਮ, ਜਦ ਲਿਖਦੇ ਹੁੰਦੇ ਆ ਆਪਣੇ ਬ- ਬੱਚਿਆਂ ਦੀਆਂ ਕਹਾਣੀਆਂ, ਉਹ ਹਮੇਸ਼ਾ ਅਹ, ਹ- ਉਹ ਹਮੇਸ਼ਾ ਮੇਰੀਆਂ ਮੇਰੀ ਰਾਏ ਲੈਂਦੇ ਆ ਕਿ ਇਹ ਇਹ ਤਾਂ ਤੁਹਾਨੂੰ ਲੱਗਦਾ ਹੈ ਕਿ ਆਹ ਤੁਹਾਨੂੰ ਲੱਗਦਾ ਹੈ ਕਿ ਆ ਬੱਚਿਆਂ ਨੂੰ ਚੰਗੀ ਚੰਗੀ ਕਹਾ ਚੰਗੀ ਲੱਗੇਗੀ ਕਹਾਣੀ?
ਲੈ ਕਿਤਾਬ ਰੱਖ ਦੇ। ਅੱਛਾ, ਉੱਪਰ ਰੱਖ ਦੋ ਕਿਤਾਬ।
ਤੇ ਜਦ ਮੈਂ ਛੋਟੀ ਸੀ ਤੇ ਉਹ ਵੇਖਦੀ ਹੁੰਦੀ ਸੀ ਕਿ ਜੇ ਕਿ ਜੇ ਇਹ ਵਾਲਾ ਜੇ ਇਹ ਵਾਲੀ ਅ, ਕਹਾਣੀ ਪੜ੍ਹੀ, ਜੇ ਇਹਦੇ ਵਿੱਚ ਕੋਈ ਮਰ ਗਿਆ ਤੇ ਬੱਚੀ ਰੋਂਦੀ ਹੈ, ਸੋ ਸਾਨੂੰ ਇਹ ਬਦਲਣਾ ਪਏਗਾ ਤਾਂ ਕਿ ਬੱਚੇ ਖੁਸ਼ ਹੋਣ ਇਹਨੂੰ ਪੜ੍ਹ ਕੇ।
ਹੂੰ
ਅੱਛਾ, ਇਹ ਹੁੰਦਾ ਹੈ, ਬੱਚੀ ਰੋਂਦੀ ਹੈ।
ਹੂੰ
ਬਸ ਇੰਨਾ ਹੀ ਜ- ਜੰਮਦੇ ਤਾਂ ਸਾਰੀ।
ਅੱਛਾ, ਤੈਨੂੰ ਇੱਥੇ ਕਿਵੇਂ ਲੱਗਦਾ ਹੈ, ਜਿਵੇਂ ਤੂੰ ਤਾਂ ਉੱਥੇ ਜਾ ਕੇ ਪੰਜਾਬੀ ਪੜ੍ਹੀ ਹੈ ਨੀ, ਇੱਥੇ ਬਹੁਤ ਸਕੂਲਾਂ 'ਚ ਪੰਜਾਬੀ ਬੋਲਣ ਤੇ ਜੁਰਮਾਨਾ ਹੁੰਦਾ ਹੈ, ਕਿਵੇਂ ਲੱਗਦਾ ਸੁਣ ਕੇ?
ਹਾਂਜੀ। ਹੁਣ ਮੈਂ ਇੱਕ ਤੇ ਪੁੱਛਦੀ ਹਾਂ ਕਿਉਂ, ਇਹਦੇ ਪਿੱਛੇ ਕੀ ਸੋਚ ਹੈ? ਇਹਦੇ ਪਿੱਛੇ ਤਾਂ ਇਹ ਸੋਚਿਆ ਕਿ ਚਲੋ ਪੰਜਾਬੀ ਮਾੜੀ ਹੈ, ਉਹ ਹੈ, ਪਰ ਫਿਰ ਹਿੰਦੀ ਫਿਰ ਹਿੰਦੀ ਤੇ ਕਿਉਂ ਨਹੀਂ ਜੁਰਮਾਨਾ ਲੱਗਦਾ?
ਹੂੰ
ਕਿਉਂਕਿ ਕਹਿੰਦੇ ਆ ਹਿੰਦੀ ਤੋਂ ਹਮਾਰੀ ਮਾਤ੍ਰ ਭਾਸ਼ਾ ਹੈ। ਹੁਣ ਮਾਂ ਬੋਲੀ ਸਾਡੀ ਪੰਜਾਬੀ ਹੈ ਤੇ ਹਿੰਦੀ ਕੋਈ ਜਿਹੜੀ ਅਹ, ਜ- ਜਿਹੜੀ ਕਹਿੰਦੇ ਕੌਮੀ ਜ਼ੁਬਾਨ ਤਾਂ ਹੈ ਨਹੀਂ।
ਹੂੰ, ਬਿਲਕੁਲ ਨਹੀਂ।
ਉਹ ਕੌਮੀ ਚੌਦਾਂ ਕੌਮੀ, ਮੇਰੇ ਖਿਆਲ ਚੌਦਾਂ ਹੈਗੀਆਂ, ਚੌਦਾਂ ਕੌਮੀ ਜ਼ੁਬਾਨਾਂ ਚੋਂ ਇੱਕ ਆ, ਪੰਜਾਬੀ ਵੀ ਉਹਨਾਂ ਚੋਂ ਇੱਕ ਆ।
ਹਾਂ, ਚਲੋ।
ਤੇ ਪੰਜਾਬੀ ਤੇ ਹਿੰਦੀ ਤਾਂ ਭੈਣਾਂ ਹੀ ਲੱਗੀਆਂ ਸਮਝੋ, ਤੇ ਫਿਰ ਪੰਜਾਬੀ ਤੇ ਕਿਉਂ ਜੁਰਮਾਨਾ ਲੱਗਦਾ ਹੁੰਦਾ? ਉਹ ਬੜੀ ਮੈਨੂੰ ਬਹੁਤ ਦੁੱਖ ਦੁੱਖ ਭਰੀ ਗੱਲ ਲੱਗਦੀ ਹੈ।
ਆਪਣੇ ਜਿਵੇਂ ਆ ਤੇਰੇ ਮਾਂ ਜੀ ਨੇ ਕਿਤਾਬ ਲਿਖੀ, ਇਹਨਾਂ ਬਾਰੇ ਵੀ, ਜਿਵੇਂ ਸ਼ਹੀਦ Bhai Jaswant Singh ਖਾਲੜਾ ਬਾਰੇ ਸੁਣਿਆ ਨਾ?
ਜੀ ਹਾਂਜੀ ਜੀ ਹਾਂਜੀ।
ਅਸੀਂ ਇਹਨਾਂ ਬਾਰੇ ਵੀ ਜਾਣਦੇ ਹੋ?
ਹੁਣ ਜਾਣਦੇ ਤਾਂ ਹੋਵਾਂਗੇ ਜੇ ਇਹਨਾਂ ਦੀ ਕ- ਅਮ, ਕਿਤਾਬ ਲਿਖੀ ਹੈ।
ਹੂੰ
ਅ, ਹਾਂਜੀ, ਇਹ ਜਦੋਂ ਇਹ ਕਿਤਾਬ ਲਿਖੀ ਸੀ ਕੁਝ ਦੋ ਕੁ ਸਾਲ ਪਹਿਲਾਂ, ਮੈਨੂੰ ਯਾਦ ਹੈ ਕਿ ਇੱਕ ਦਿਨ ਅਮ, ਕੋਈ ਬੀਬੀ ਜੀ ਦਾ ਫੋਨ ਆਇਆ ਤੇ ਮੇਰੀ ਮੇਰੇ ਚਲੋ ਅਮ, ਮਾ- ਮਾਸੀ ਜੀ ਦਾ ਸਮਝੋ, ਤੇ ਉਹਨਾਂ ਨੇ ਜਸਵੰਤ ਸਿੰਘ ਖਾਲ ਖਾਲੜੇ ਬਾਰੇ ਗੱਲ ਕੀਤੀ ਤੇ ਕਹਿੰਦੇ ਆ, ਭੈਣ ਜੀ, ਅਹ ਲੱਗਦਾ ਤੁਹਾਨੂੰ ਆ ਸੇਵਾ ਲੈਣੀ ਪਊਗੀ ਕਹਾਣੀ ਲਿਖਣ ਦੀ ਇਹਨਾਂ ਦੇ ਬਾਰੇ, ਕਿਉਂਕਿ ਬੱਚਿਆਂ ਲਈ, ਕਿਉਂਕਿ ਕੁਝ ਹੈਗਾ ਨਹੀਂ ਇਹਨਾਂ ਦੇ ਬਾਰੇ, ਕਿਉਂ- ਕਿਉਂਕਿ ਉਹ- ਉਹਨਾਂ ਦੇ ਪਿੰਡ ਦੇ ਹੀ ਨਹੀਂ ਉਹਨਾਂ ਬਾਰੇ ਜਾਣਦੇ। ਫਿਰ ਮੈਨੂੰ ਯਾਦ ਹੈ ਕਿ ਹਫ਼ਤੇ ਕੁ ਬਾਅਦ ਹੀ ਉਹਨਾਂ ਨੇ ਕਿਤਾਬ ਲਿਖਣੀ ਸ਼ੁਰੂ ਕਰਤੀ।
ਹੂੰ
ਪਹਿਲਾਂ ਤਾਂ ਪਹਿਲਾਂ ਤਾਂ ਉਹਨਾਂ ਨੇ ਪਹਿਲਾਂ ਤਾਂ ਉਹਨਾਂ ਨੇ ਬਥੇਰਾ ਸੋਚਿਆ ਕਿ ਜੇ ਇਹ ਕਰਾਂਗੀ ਤੇ ਆ ਤੇ ਮੈਂ ਕੁਝ ਸਾਲਾਂ ਲਈ ਆਪਣੀਆਂ ਜਿਹੜੀਆਂ ਫੈਸੀਨੇਟਿੰਗ ਫੋਕਟੇਲਸ ਆਫ ਪੰਜਾਬ, ਜਿਹੜਾ ਆਹ ਵਾਲਾ ਆਹ ਵਾਲੀਆਂ ਕਿਤਾਬਾਂ ਜਿਹੜੀਆਂ ਚੱਲ ਰਹੀਆਂ ਨੇ, ਉਹ ਮੈਂ ਕਰ ਨਹੀਂ ਪਾਵਾਂਗੀ। ਪਰ ਫਿਰ ਅੰਤ 'ਚ ਉਹਨਾਂ ਉਹਨਾਂ ਨੇ ਸੋਚਿਆ ਕਿ ਚਲੋ ਆਹ ਪੰਥ ਲਈ ਸੇਵਾ ਹੀ ਹੈ, ਤੇ ਲਿਖਣੀ ਸ਼ੁਰੂ ਕਰਤੀ ਉਹਨਾਂ ਨੇ।
ਮੇਰਾ ਜੀ ਕਰਦਾ ਬਈ ਲਿਵ ਸਾਨੂੰ ਮੈਨੂੰ ਨਾ ਕੋਈ ਸਾਨੂੰ ਹੋਰ ਕੋਈ ਗਾਣੀ ਸੁਣਾ ਦੇ ਕੋਈ, ਬਹੁਤ ਚੰਗਾ ਲੱਗਿਆ ਤਾਂ ਜੋ ਉਰੇ ਨਿਆਣਿਆਂ ਨੂੰ ਕੋਈ ਵੀ ਜਿਹੜੀ ਚੰਗੀ ਲੱਗਦੀ ਹੈ।
ਕਿਹੜੀ ਸੁਣਨੀ ਜੇ? ਭੁੱਖੜ ਕੀੜੀ। ਹਾਂ, ਭੁੱਖੜ ਕੀੜੀ ਬੜੀ ਕਮਾਲ ਦੀ ਆ।
ਇਹ ਜਿਹੜਾ ਨਾ ਮੈਨੂੰ ਤਾਂ ਲੱਗਦਾ ਵੀ ਤੈਨੂੰ ਨਾ ਭੈਣ, ਮੈਂ ਇਹ ਗੱਲ ਕਹਿਣਾ ਵੀ ਤੈਨੂੰ ਸਾਰਾ ਕੁਝ ਛੱਡ ਕੇ ਨਾ ਪੰਜਾਬ 'ਚ ਪੰਜਾਬੀ ਪੜ੍ਹਾਉਣ ਦਾ ਮਾਸਟਰ ਲੱਗਣਾ ਚਾਹੀਦਾ ਹੈ।
ਜੀ। ਹਾਂ, ਪੰਜਾਬ ਵੀ ਬੜਾ ਸੋਹਣਾ ਜੀ।
ਤਰੀਕਾ ਬਹੁਤ ਕਮਾਲ ਹੈ। ਹਾਂਜੀ ਸੁਣਾਓ।
ਧੰਨਵਾਦ ਜੀ ਬਹੁਤ ਬਹੁਤ। ਭੁੱਖੜ ਕੀੜੀ। ਇੱਕ ਸੀ ਕੀੜੀ, ਇੱਕ ਦਿਨ ਉਹਨੂੰ ਬਹੁਤ ਭੁੱਖ ਲੱਗੀ ਸੀ। ਉਹਨੇ ਸੱਤ ਵੱਡੀਆਂ ਵੱਡੀਆਂ ਰੋਟੀਆਂ ਖਾਧੀਆਂ। ਉਹਨੇ ਸਾਗ ਦਾ ਭਰਿਆ ਕੁੰਨਾ ਵੀ ਖਾ ਲਿਆ। ਫੇਰ ਉਹ ਪਾਣੀ ਪੀਣ ਲਈ ਛੱਪੜ ਵੱਲ ਨੂੰ ਤੁਰ ਪਈ। ਰਾਹੇ ਜਾਂਦਿਆਂ ਉਹ ਖੁਰਲੀ ਕੋਲੋਂ ਲੰਘੀ। ਉੱਥੇ ਉਹਨੂੰ ਇੱਕ ਕਾਲਾ ਕੁੱਤਾ, ਦੋ ਡੱਬ ਖੜੱਬੀਆਂ ਗਾਵਾਂ ਤੇ ਤਿੰਨ ਭੂਰੇ ਘੋੜੇ ਮਿਲੇ। ਕਾਲਾ ਕੁੱਤਾ ਭੌਂਕਿਆ, ਬੌਂ ਬੌਂ ਬੌਂ, ਮਾਸੀ ਕਿੱਥੇ ਚੱਲੇ ਹੋ? ਕੀੜੀ ਨੇ ਕਿਹਾ, ਸੱਤ ਢੋਡੜੇ ਵੀ ਖਾਧੇ, ਕੁੰਨਾ ਸਾਗ ਦਾ ਵੀ ਖਾਧਾ, ਪਰ ਹਾਲੇ ਮੈਂ ਨਹੀਂ ਰੱਜੀ ਤੇ ਹੁਣ ਪਾਣੀ ਪੀਣ ਭੱਜੀ।
ਹੂੰ
ਕੁੱਤੇ ਨੇ ਕਿਹਾ, ਮਾਸੀ ਜੇ ਤੂੰ ਅਜੇ ਨਹੀਂ ਰੱਜੀ ਤਾਂ ਤੂੰ ਮੈਨੂੰ ਖਾ ਲੈ। ਹੜਪ! ਕੀੜੀ ਨੇ ਕੁੱਤੇ ਨੂੰ ਖਾ ਲਿਆ ਤੇ ਅੱਗੇ ਤੁਰ ਪਈ। ਫੇਰ ਉਹ ਵਾੜੇ ਕੋਲ ਪਹੁੰਚੀ। ਉੱਥੇ ਉਹਨੂੰ ਚਾਰ ਸੁਨਹਿਰੀ ਕੁੱਕੜ, ਪੰਜ ਗੁਲਾਬੀ ਸੂਰ, ਛੇ ਬਦਾਮੀ ਬੱਕਰੀਆਂ ਅਤੇ ਸੱਤ ਲਾਲ ਕੁੱਕੜੀਆਂ ਮਿਲੀਆਂ। ਇੱਕ ਕੁੱਕੜ ਕੁੜਕੁੜਾਇਆ, ਕੁੱਕੜੂ ਕੁੜੂ, ਮਾਸੀ ਕਿੱਦਾਂ ਹੈ ਤੂੰ? ਕੀੜੀ ਨੇ ਕਿਹਾ, ਸੱਤ ਢੋਡੜੇ ਵੀ ਖਾਧੇ, ਕੁੰਨਾ ਸਾਗ ਦਾ ਵੀ ਖਾਧਾ, ਕੁੱਤਾ ਭੌਂਕਦਾ ਵੀ ਖਾਧਾ, ਪਰ ਹਾਲੇ ਮੈਂ ਨਹੀਂ ਰੱਜੀ ਤੇ ਹੁਣ ਪਾਣੀ ਪੀਣ ਭੱਜੀ। ਕੁੱਕੜ ਨੇ ਕਿਹਾ, ਮਾਸੀ ਜੇ ਤੂੰ ਅਜੇ ਨਹੀਂ ਰੱਜੀ ਤਾਂ ਮੈਨੂੰ ਖਾ ਲੈ। ਹੜਪ! ਕੀੜੀ ਨੇ ਕੁੱਕੜ ਵੀ ਖਾ ਲਿਆ ਤੇ ਅੱਗੇ ਤੁਰ ਪਈ। ਫੇਰ ਉਹ ਖਰਾਸ ਕੋਲ ਪਹੁੰਚੀ। ਉੱਥੇ ਉਹਨੂੰ ਅੱਠ ਚਿੱਟੀਆਂ ਬਿੱਲੀਆਂ ਨੌ ਸਲੇਟੀ ਚੋਇਆਂ ਦੇ ਪਿੱਛੇ ਭੱਜਦੀਆਂ ਵੇਖੀਆਂ। ਇੱਕ ਬਿੱਲੀ ਮਿਆਂਕੀ, ਮੈਉ ਮੈਉ ਮੈਉ, ਮਾਸੀ ਸਾਡੇ ਵਿਹੜੇ ਵੀ ਆਓ। ਕੀੜੀ ਨੇ ਕਿਹਾ, ਸੱਤ ਢੋਡੜੇ ਵੀ ਖਾਧੇ, ਕੁੰਨਾ ਸਾਗ ਦਾ ਵੀ ਖਾਧਾ, ਕੁੱਤਾ ਭੌਂਕਦਾ ਵੀ ਖਾਧਾ, ਕੁੱਕੜ ਬਾਂਗਦਾ ਵੀ ਖਾਧਾ, ਪਰ ਹਾਲੇ ਮੈਂ ਨਹੀਂ ਰੱਜੀ ਤੇ ਹੁਣ ਪਾਣੀ ਪੀਣ ਭੱਜੀ।
ਹੂੰ
ਬਿੱਲੀ ਨੇ ਕਿਹਾ, ਮਾਸੀ ਜੇ ਤੂੰ ਅਜੇ ਨਹੀਂ ਰੱਜੀ ਤਾਂ ਤੂੰ ਮੈਨੂੰ ਖਾ ਲੈ। ਹੜਪ! ਕੀੜੀ ਨੇ ਬਿੱਲੀ ਵੀ ਖਾ ਲਈ ਅਤੇ ਅੱਗੇ ਤੁਰ ਪਈ।
ਹੁਣ ਕੀੜੀ ਬਹੁਤ ਥੱਕ ਗਈ ਸੀ। ਖਾਂਦੇ ਖਾਂਦੇ ਬੰਦਾ ਥੱਕ ਹੀ ਜਾਂਦਾ ਨਾ। ਉਹ ਕਿੱਕਰ ਦੇ ਰੁੱਖ ਹੇਠਾਂ ਆਰਾਮ ਕਰਨ ਲੱਗੀ।
ਹੂੰ।
ਉੱਥੇ ਉਹਨੇ ਦਸ ਨੀਲੀਆਂ ਚਿੜੀਆਂ ਅਤੇ ਗਿਆਰਾਂ ਧਾਰੀਦਾਰ ਗਾਲੜ ਵੇਖੇ। ਇੱਕ ਚਿੜੀ ਚੂਕੀ, ਚੀ ਚੀ ਚੀ, ਮਾਸੀ, ਸਭ ਠੀਕ ਤਾਂ ਸੀ? ਕੀੜੀ ਨੇ ਕਿਹਾ, ਸੱਤ ਢੋਡੜੇ ਵੀ ਖਾਧੇ, ਕੁੰਨਾ ਸਾਗ ਦਾ ਵੀ ਖਾਧਾ, ਕੁੱਤਾ ਭੌਂਕਦਾ ਵੀ ਖਾਧਾ, ਕੁੱਕੜ ਬਾਂਗਦਾ ਵੀ ਖਾਧਾ, ਬਿੱਲੀ ਮਿਆਂਕਦੀ ਵੀ ਖਾਧੀ, ਪਰ ਹਾਲੇ ਮੈਂ ਨਹੀਂ ਰੱਜੀ ਤੇ ਹੁਣ ਪਾਣੀ ਪੀਣ ਭੱਜੀ। ਚਿੜੀ ਨੇ ਕਿਹਾ, ਮਾਸੀ, ਜੇ ਤੂੰ ਅਜੇ ਨਹੀਂ ਰੱਜੀ ਤਾਂ ਤੂੰ ਮੈਨੂੰ ਖਾ ਲੈ।
ਹੂੰ।
ਹੜਪ! ਕੀੜੀ ਨੇ ਚਿੜੀ ਵੀ ਖਾ ਲਈ ਤੇ ਅੱਗੇ ਤੁਰ ਪਈ। ਹੁਣ ਮੈਂ ਸੋਚਦੀ ਹਾਂ ਕੀੜੀ ਕੋਲ ਇੰਨੀ ਹਿੰਮਤ ਕਿੱਦਾਂ ਸੀ ਤੁਰਨ ਲਈ, ਹੁਣ ਤਾਂ ਐਡਾ ਸਾਰਾ ਖਾ ਲਿਆ ਸੀ ਵਿਚਾਰੀ। ਅੱਗੇ ਗਈ ਤਾਂ ਉਹਨੂੰ ਬਾਗ ਵਿੱਚੋਂ ਫੁੱਲਾਂ ਦੀ ਮਹਿਕ ਆਈ। ਉੱਥੇ ਉਹਨੂੰ ਬਾਰਾਂ ਪੀਲੇ ਭੌਰ ਅਤੇ ਤੇਰਾਂ ਰੰਗ ਬਰੰਗੀਆਂ ਤਿਤਲੀਆਂ ਫੁੱਲਾਂ ਦਾ ਰਸ ਚੂਸਦੀਆਂ ਦਿਸੀਆਂ। ਇੱਕ ਭੌਰ ਗੁੰਜਾਰਿਆ, ਪੀ ਪੀ ਪੀ, ਮਾਸੀ, ਸਾਡੇ ਨਾਲ ਖੇਡਦੀ ਕਿਉਂ ਨਹੀਂ? ਕੀੜੀ ਨੇ ਕਿਹਾ, ਸੱਤ ਢੋਡੜੇ ਵੀ ਖਾਧੇ, ਕੁੰਨਾ ਸਾਗ ਦਾ ਵੀ ਖਾਧਾ, ਕੁੱਤਾ ਭੌਂਕਦਾ ਵੀ ਖਾਧਾ, ਕੁੱਕੜ ਬਾਂਗਦਾ ਵੀ ਖਾਧਾ, ਬਿੱਲੀ ਮਿਆਂਕਦੀ ਵੀ ਖਾਧੀ, ਚਿੜੀ ਚੂੰਕਦੀ ਵੀ ਖਾਧੀ, ਪਰ ਹਾਲੇ ਮੈਂ ਨਹੀਂ ਰੱਜੀ ਤੇ ਹੁਣ ਪਾਣੀ ਪੀਣ ਭੱਜੀ।
ਹੂੰ।
ਭੌਰ ਨੇ ਕਿਹਾ, ਮਾਸੀ, ਜੇ ਤੂੰ ਅਜੇ ਨਹੀਂ ਰੱਜੀ ਤਾਂ ਮੈਨੂੰ ਖਾ ਲੈ। ਹੜਪ! ਕੀੜੀ ਨੇ ਭੌਰ ਵੀ ਖਾ ਲਿਆ ਤੇ ਅੱਗੇ ਤੁਰ ਪਈ।
ਹੂੰ।
ਅਖੀਰ ਉਹ ਛੱਪੜ ਤੇ ਪਹੁੰਚੀ, ਜਿੱਥੇ ਉਹਨੂੰ ਚੌਦਾਂ ਹਰੇ ਡੱਡੂ ਅਤੇ ਪੰਦਰਾਂ ਸੱਤ ਰੰਗੀਆਂ ਮੱਛੀਆਂ ਵੇਖੀਆਂ। ਇੱਕ ਡੱਡੂ ਟਰਟਰਾਇਆ, ਟਰ ਟਰ ਟਰ, ਮਾਸੀ ਇੱਧਰ ਕਿੱਧਰ? ਕੀੜੀ ਨੇ ਕਿਹਾ, ਸੱਤ ਢੋਡੜੇ ਵੀ ਖਾਧੇ, ਕੁੰਨਾ ਸਾਗ ਦਾ ਵੀ ਖਾਧਾ, ਕੁੱਤਾ ਭੌਂਕਦਾ ਵੀ ਖਾਧਾ, ਕੁੱਕੜ ਬਾਂਗਦਾ ਵੀ ਖਾਧਾ, ਬਿੱਲੀ ਮਿਆਂਕਦੀ ਵੀ ਖਾਧੀ, ਚਿੜੀ ਚੂੰਕਦੀ ਵੀ ਖਾਧੀ, ਭੌਰ ਗੁਜ਼ਾਰਦਾ ਵੀ ਖਾਧਾ, ਪਰ ਹਾਲੇ ਮੈਂ ਨਹੀਂ ਰੱਜੀ ਤੇ ਹੁਣ ਪਾਣੀ ਪੀਣ ਭੱਜੀ। ਡੱਡੂ ਨੇ ਕਿਹਾ, ਮਾਸੀ, ਜੇ ਤੂੰ ਅਜੇ ਨਹੀਂ ਰੱਜੀ ਤਾਂ ਤੂੰ ਮੈਨੂੰ ਖਾ ਲੈ। ਹੜਪ! ਕੀੜੀ ਨੇ ਡੱਡੂ ਵੀ ਖਾ ਲਿਆ। ਫੇਰ ਉਹ ਪਾਣੀ ਪੀਂਦੀ ਗਈ, ਉਹ ਪਾਣੀ ਪੀਂਦੀ ਤੇ ਪੀਂਦੀ ਗਈ ਅਤੇ ਉਹਨੇ ਸਾਰਾ ਹੀ ਛੱਪੜ ਪੀ ਲਿਆ ਤੇ ਉਹਦਾ ਢਿੱਡ ਪਾਟ ਗਿਆ।
ਹੂੰ।
ਭੌਂਕਦਾ ਕਾਲਾ ਕੁੱਤਾ ਬਾਂਗਦਾ ਸੁਨਹਿਰੀ ਕੁੱਕੜ ਮਿਆਂਕਦੀ, ਚਿੱਟੀ ਬਿੱਲੀ ਚੂੰਕਦੀ, ਨੀਲੀ ਚਿੜੀ ਗੁਜ਼ਾਰਦਾ ਪੀਲਾ ਭੌਰ ਟਰਟਰਾਉਂਦਾ ਹਰਾ ਡੱਡੂ ਹੱਸਦੇ ਖੇਡਦੇ ਬਾਹਰ ਨਿਕਲ ਆਏ ਅਤੇ ਗਾਉਣ ਲੱਗੇ, ਜਿੰਨਾ ਲੋੜੇ ਓਨਾ ਖਾ, ਲਾਲਚ ਦਾ ਹੈ ਅੰਤ ਬੁਰਾ। ਜਿੰਨਾ ਲੋੜੇ ਓਨਾ ਖਾ, ਲਾਲਚ ਦਾ ਹੈ ਅੰਤ ਬੁਰਾ। ਤੇ ਇਹ ਸੀ ਜੀ ਭੁੱਖੜ ਕੀੜੀ।
ਕਿਆ ਬਾਤ ਹੈ, ਕਮਾਲਾਂ ਦਾ ਕਮਾਲ ਹੈ।
ਮੇਰਾ ਜੀ ਕਰਦਾ ਵੀ ਲਿਵ ਨੂੰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਨਾ ਜਿਹੜੇ ਉਹ ਮਹਾਨ ਫਿਲਾਸਫਰ ਹੈ ਉਹਨਾਂ ਨੂੰ ਦੱਸਿਆ ਜਾਵੇ ਵੀ ਕਹਾਣੀ ਕਿਸ ਤਰ੍ਹਾਂ ਪੜ੍ਹੀ ਜਾਂਦੀ ਹੈ। ਬਹੁਤ ਕਮਾਲ ਕਰਿਆ। ਤੇ ਤੇਰਾਂ ਸਾਲ ਕੀ ਲਿਵ ਕੀ ਉਮਰ ਹੈ। ਲਿਵ ਤੇਰਾਂ ਸਾਲ ਉਮਰ ਹੈ ਪੁੱਤ?
ਹਾਂਜੀ, ਤੇਰਾਂ ਸਾਲ ਦੀ।
ਪੁੱਤ ਹੁਣ ਰੱਬ ਨੂੰ ਅਰਦਾਸ ਕਰੀ ਵੀ ਹੋਰ ਨਾ ਵਧੀ, ਕਦੇ ਸੱਤ ਫੁੱਟ ਦੀ ਨਾ ਹੋ ਜੇ।
ਹਾਂਜੀ, ਰੱਬ ਜੀ ਉਹਨਾਂ ਨਾਲ ਗੱਲ ਕਰਨੀ ਪਊ ਤੇ।
ਸੋ ਲੈ ਵੀ ਜਿਹੜੇ ਬੰਦੇ ਉਰੇ ਬਹੁਤ ਰੌਲਾ ਪੈਂਦਾ ਹੈ ਪੰਜਾਬ 'ਚ ਨਹੀਂ ਨਿਆਣਿਆਂ ਦੀ ਬੋਲੀ ਦਾ, ਤੇ ਬੋਲੀ ਤਾਂ ਮਾਇਆਂ ਦੇ ਹੱਥ ਹੈ ਬਈ ਸਾਰੀ। ਤੇ ਫਿਰ ਉਹ ਮਾਇਆ ਕਹਿ ਰਹੀਆਂ ਵੀ ਮੈਂ ਜਾਂਦਾ ਨਾ ਲੋਕਾਂ ਦੇ ਘਰਾਂ 'ਚ, ਉਹ ਮੈਨੂੰ ਬੰਦੇ ਕਹਿੰਦੇ ਉਹ ਤੇਰੇ ਅੰਕਲ ਆਏ, ਕਹਿੰਦਾ ਵਿਸ਼ ਕਰ। ਮੈਂ ਕਿਹਾ ਵਿਸ਼ ਮੈਨੇ ਤਾਂ ਜ਼ਹਿਰ ਹੁੰਦਾ। ਮੈਂ ਕਿਹਾ ਤੇਰਾ ਮੁੰਡਾ ਜਿਹੜਾ ਸੱਪ ਹੈ ਡੰਗ ਲੇਗਾ ਮੈਨੂੰ ਯਾਰ, ਤੂੰ ਸਤਿ ਸ੍ਰੀ ਅਕਾਲ ਤਾਂ ਕਹਿ ਵੀ ਕਰੇ। ਮੈਂ ਕਿਹਾ ਵਿਸ਼ ਕੀ ਕਰੇਗਾ ਇਹ? ਮੈਂ ਕਿਹਾ ਜ਼ਹਿਰ ਹੈ ਯਾਰ ਵਿਸ਼ ਮੈਨੇ ਤਾਂ ਸ਼ਾਇਦ ਕੋਈ ਯਾਰ ਰਹਿਮ ਕਰੋ ਯਾਰ ਮੇਰੇ ਤੇ। ਸੋ ਪੁੱਤ ਕਮਾਲ ਹੈ, ਰੱਬ ਤੈਨੂੰ ਹੋਰ ਮਾਲਾ ਮਾਲ ਕਰੇ। ਪਰ ਤੇ ਸਾਡੇ ਤੋਂ ਤਾਂ ਕਈ ਗੁਣਾ ਜ਼ਿਆਦਾ ਬੋਲੀ ਹੈ ਤੇਰੇ ਕੋਲ ਆਹ ਸ਼ਬਦ ਜਿਹੜੇ ਪੜ੍ਹੇ ਤੂੰ ਹਨੀ। ਸੋ ਬਹੁਤ ਖੁਸ਼ੀ ਹੋਈ, ਮਹਾਰਾਜ ਕਿਰਪਾ ਕਰਨ, ਗੁਰੂ ਪਾਤਸ਼ਾਹ ਜਿਨ੍ਹਾਂ ਨੇ ਮੈਨੂੰ ਬੋਲੀ ਦਿੱਤੀ ਹੈ, ਲਿਪੀ ਦਈ ਹੈ। ਇਹ ਦੇਖੋ ਕਮਾਲ ਹੈ ਵੀ ਉਹਨਾਂ ਦੇ ਸ਼ਬਦ ਹੈ ਜਿਹੜੇ ਉਹਨਾਂ ਨੇ ਉਚਾਰੇ, ਉਹਨਾਂ ਨੇ ਲਿਖੇ ਆਪਣੇ ਕਰ ਕਮਲਾਂ ਨਾਲ, ਆਪਾਂ ਪੜ੍ਹੇ ਹਨੀ, ਕਿੱਡੇ ਵਰਸਾਏ ਹੋਏ ਬੰਦੇ ਹੈ।
ਜੀ।
ਸੋ ਆਪਣੇ ਤੇ ਅਮੀਰ ਕੋਈ ਨਹੀਂ ਹੈਗਾ। ਸੋ ਬਹੁਤ ਮਿਹਰਬਾਨੀ ਸਾਰਿਆਂ ਦਾ, ਸ਼ੁਕਰਾਨਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।